ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ੰਭੂ ਤੇ ਬੈਠੇ ਆਂ ਪੁਆਧ ਦੇ ਏਰੀਏ 'ਚ, ਤੇ ਸਾਰੇ ਇਹ ਨੌਜਵਾਨ ਜਿੰਨੇ ਤੰਬੂ 'ਚ ਬੈਠੇ ਆ, ਸਾਰੇ ਵੀਰ ਬੈਠੇ ਆ, ਇਹ ਕੁਝ ਪੁਆਧ ਤੋਂ ਨੇ, ਕੁਝ ਮਾਝੇ ਤੋਂ ਨੇ, ਕੁਝ ਦੁਆਬੇ ਤੋਂ ਨੇ। ਪਰ ਮੇਰਾ ਵੀਰ ਬੇਨਤੀ ਹੈ ਪੁਆਧ ਵਾਲੇ ਏਰੀਏ ਦੇ ਨੌਜਵਾਨਾਂ ਨੂੰ, ਖਾਸ ਤੌਰ ਦੇ ਉੱਤੇ ਜਿੰਨੇ ਆਲੇ ਦੁਆਲੇ ਪਿੰਡ ਨੇ ਸ਼ੰਭੂ ਦੇ, ਉਹਨਾਂ ਦੇ ਅੱਗੇ ਭਰਾਵੋ ਮੈਂ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਚਾਹੇ ਇੱਥੇ ਦੋ ਘੰਟੇ ਚਾਰ ਘੰਟੇ ਆਪਣੀ ਹਾਜ਼ਰੀ ਲਵਾ ਕੇ ਜਾਇਆ ਕਰੋ। ਰੋਜ਼ ਪਿੰਡਾਂ ਦੇ ਵਿੱਚੋਂ ਕਾਫਲੇ ਬੰਨ੍ਹ ਕੇ ਸ਼ੰਭੂ ਤੇ ਵੀ ਪਹੁੰਚੋ ਤੇ ਖਨੌਰੀ ਤੇ ਵੀ ਪਹੁੰਚੋ, ਜਿਹੜੇ ਖਨੌਰੀ ਦੇ ਆਲੇ ਦੁਆਲੇ ਪਿੰਡ ਆ ਉੱਥੇ ਵੀ ਪਹੁੰਚੋ। ਸੋ ਦੂਰੋਂ ਆਉਣ ਵਾਲੇ ਨੂੰ ਕਈ ਵਾਰੀ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਦੂਰੋਂ ਫਿਰ ਵੀ ਬੰਦਾ ਆਉਂਦਾ ਤਾਂ ਉਹ ਪੱਕੇ ਰੂਪ 'ਚ ਹੀ ਆਉਂਦਾ ਵੀ ਯਾਰ ਕੋਈ ਦੋ ਚਾਰ ਦਿਨ ਲਾ ਕੇ ਆਵਾਂਗੇ। ਤੁਸੀਂ ਨੇੜੇ ਹੋ, ਜੇ ਚਾਰ ਘੰਟੇ ਹਾਜ਼ਰੀ ਰੋਜ਼ ਵੀ ਲਵਾ ਕੇ ਜਾਓ, ਕਿਉਂਕਿ ਜਿੰਨੀ ਤੁਹਾਡੀ ਹਾਜ਼ਰੀ ਵਧਣੀ ਆ, ਤੁਹਾਡੀ ਗਿਣਤੀ ਵਧਣੀ ਆ, ਉਹਦੇ ਨਾਲ ਹੀ ਜਿਹੜਾ ਸਰਕਾਰਾਂ ਦੇ ਉੱਤੇ ਦਬਾਅ ਪੈਣਾ। ਸੋ ਸਰਕਾਰ ਤੇ ਦਬਾਅ ਪਾਉਣ ਲਈ ਅੱਜ ਬਹੁਤ ਜ਼ਰੂਰੀ ਹੈ ਕਿ ਸਾਨੂੰ ਇਕੱਠੇ ਹੋਣ ਦੀ ਲੋੜ ਆ, ਘਰੋਂ ਨਿਕਲਣ ਦੀ ਲੋੜ ਆ। ਨਿਕਲੋ ਮੇਰਾ ਵੀਰ ਘਰਾਂ ਚੋਂ, ਘਰਾਂ ਦੇ ਕੁੰਡੇ ਲਾ ਕੇ ਦਰਵਾਜ਼ੇ ਭੇੜ ਕੇ ਗੱਲਾਂ ਨਹੀਂ ਬਣਨੀਆਂ। ਲੜਾਈ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਆ। ਲੜਾਈ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਖਤਰਨਾਕ ਕਾਨੂੰਨ ਆ ਰਹੇ ਨੇ, ਵੱਡੇ ਤੋਂ ਵੱਡੇ ਖਤਰਨਾਕ ਹਮਲੇ ਹੋਣ ਜਾ ਰਹੇ ਨੇ, ਉਹਨਾਂ ਦੇ ਖਿਲਾਫ ਆਪਾਂ ਲੜਾਈ ਲੜ ਰਹੇ ਹਾਂ। ਸੋ ਜੇ ਅੱਜ ਆਪਾਂ ਇੱਥੋਂ ਪਿੱਛੇ ਹਟ ਗਏ, ਜੇ ਅੱਜ ਆਪਾਂ ਹਾਰ ਗਏ, ਤਾਂ ਯਾਦ ਰੱਖਿਓ, ਗੱਲ ਮੇਰੀ ਚੇਤੇ ਰੱਖਿਓ ਕਿ ਲੰਮਾ ਸਮਾਂ ਲੋਕਾਂ ਦੀ ਨਿਰਾਸ਼ਤਾ ਚਲੀ ਜਾਣੀ ਹੈ, ਲੋਕਾਂ ਦੇ ਵਿੱਚ ਇਹ ਗੱਲ ਘਰ ਕਰ ਜਾਣੀ ਆ ਵੀ ਯਾਰ ਅੱਗੇ ਕੀ ਖੱਟਿਆ। ਆਪਾਂ ਪਹਿਲਾਂ ਵੀ ਦਿੱਲੀ ਗਏ, ਤੇਰਾਂ ਮਹੀਨੇ ਬੈਠੇ, ਪਰ ਮੋਰਚਾ ਫਤਿਹ ਕਰਕੇ ਆਏ ਆ। ਰਹਿੰਦੀਆਂ ਜਿਹੜੀਆਂ ਸਾਡੀਆਂ ਮੰਗਾਂ ਨੇ, ਸਾਡੇ ਹੱਕ ਨੇ, ਉਹਨਾਂ ਲਈ ਦੁਬਾਰਾ ਮੋਰਚਾ ਲੱਗਿਆ ਹੋਇਆ। ਮੇਰਾ ਵੀਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਦੋ ਵੇਲੇ ਗੁਰੂ ਘਰਾਂ ਦੇ ਵਿੱਚ ਅਰਦਾਸ ਵੀ ਕਰਿਆ ਕਰਗੇ, ਗੁਰਦੁਆਰਿਆਂ ਦੇ ਵਿੱਚ ਗ੍ਰੰਥੀਆਂ ਨੂੰ ਅਪੀਲ ਆ, ਬੇਨਤੀ ਹੈ ਵੀ ਪੰਜ ਪੰਜ ਦਸ ਦਸ ਮਿੰਟ ਦੋ ਵੇਲੇ ਲੋਕਾਂ ਨੂੰ ਅਪੀਲ ਵੀ ਕਰਿਆ ਕਰੋ, ਹੋਕਾ ਵੀ ਦਿਆ ਕਰੋ ਇੱਧਰ ਨੂੰ ਚਾਲੇ ਪਾਉਣ ਦਾ। ਤੇ ਮਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਵੱਧ ਤੋਂ ਵੱਧ, ਭੈਣਾਂ ਨੂੰ ਬੇਨਤੀ ਹੈ ਤੁਹਾਨੂੰ ਵੀ, ਤੁਸੀਂ ਵੀ ਵੱਧ ਤੋਂ ਵੱਧ ਇੱਥੇ ਆਪਣੀ ਹਾਜ਼ਰੀ ਯਕੀਨੀ ਬਣਾਓ। ਵੈਸੇ ਇਹ ਗੱਲ ਖੁਸ਼ੀ ਦੀ ਹੈ ਕਿ ਜੋ ਲੰਗਰ ਦੀ ਸੇਵਾ ਹੋ ਰਹੀ ਹੈ ਉਹ ਸਾਰਾ ਪੁਆਧ ਏਰੀਏ 'ਚ ਲੰਗਰ ਆ ਰਿਹਾ ਹੈ। ਜਿਹੜਾ ਪਿੱਛੇ ਤੋਂ ਆਇਆ ਹੋਇਆ ਲੰਗਰ ਆ ਤਰਨ ਤਾਰਨ ਵਾਲੇ ਪਾਸੇ ਤੋਂ ਜਾਂ ਮਾਝੇ ਦੇ ਵਿੱਚੋਂ, ਉਹ ਲੰਗਰ ਹਲੇ ਉਵੇਂ ਜਿਉਂਦਾ ਤਿਉਂ ਟਰਾਲੀਆਂ 'ਚ ਪਿਆ। ਸੋ ਬਹੁਤ ਵਧੀਆ ਸੇਵਾ ਤੁਸੀਂ ਨਿਭਾ ਰਹੇ ਹੋ, ਜਿਵੇਂ ਲੰਗਰ ਦੀ ਸੇਵਾ ਨਿਭਾ ਰਹੇ ਆ, ਐ ਆਪਣੀ ਹਾਜ਼ਰੀ ਬਾਈ ਵੱਧ ਤੋਂ ਵੱਧ ਵੱਡੇ ਰੂਪ 'ਚ ਯਕੀਨੀ ਬਣਾਓ। ਅਸੀਂ ਵੀ ਤੁਹਾਡੇ ਕੋਲੇ ਇੱਥੇ ਆਵਾਂਗੇ, ਖਨੌਰੀ ਵੀ ਜਾਵਾਂਗੇ। ਸਮੇਂ-ਸਮੇਂ ਤੇ ਸਾਡੇ ਆਗੂ ਵੀ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਆਪਣੇ ਆਗੂਆਂ ਤੇ ਭਰੋਸਾ ਰੱਖਿਓ। ਮੈਂ ਬਾਰ-ਬਾਰ ਬੇਨਤੀ ਕਰਦਾ, ਭਰੋਸੇ ਦੇ ਉੱਤੇ ਹੀ ਹੈ। ਸਾਨੂੰ ਸਾਡੇ ਗੁਰੂ ਤੇ ਵੀ ਭਰੋਸਾ ਹੋਣਾ ਚਾਹੀਦਾ। ਸਾਡੇ ਗੁਰੂਆਂ ਨੇ ਕਦੇ ਸਾਡੀ ਪਿੱਠ ਨਹੀਂ ਲੱਗਣ ਦਿੱਤੀ, ਸਾਡੀ ਕੰਡ ਨਹੀਂ ਲੱਗਣ ਦਿੱਤੀ। ਤੇ ਸਾਡੇ ਆਗੂ ਵੀ ਤਜਰਬੇ ਚੋਂ ਨਿਕਲੇ ਹੋਏ ਆਗੂ ਨੇ, ਸੰਘਰਸ਼ੀ ਆਗੂ ਨੇ, ਉਹਨਾਂ ਤੇ ਭਰੋਸਾ ਰੱਖ ਕੇ ਮੇਰਾ ਵੀਰ ਮੋਰਚੇ ਦੇ ਵਿੱਚ ਜਿੱਡੀ ਵੱਡੀ ਗਿਣਤੀ ਵਧਾ ਦਿਓਗੇ, ਓਨਾ ਛੇਤੀ ਸਰਕਾਰ ਗੋਡੇ ਭਾਰ ਹੋਊਗੀ, ਓਨਾ ਛੇਤੀ ਸਰਕਾਰ ਝੁਕੂਗੀ ਤੇ ਆਪਣੀਆਂ ਜਿਹੜੀਆਂ ਗੱਲਾਂ ਉਹ ਮੰਨੀਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲੱਖੇ ਆ ਮੁੰਡੇ ਨੇ ਬਾਈ ਬਹੁਤ।